ਮਲੇਰਕੋਟਲਾ ਸਬਜ਼ੀ ਮੰਡੀ ਦੇ ਸਕੱਤਰ ਵੱਲੋਂ ਈਦ ਉਲ ਫਿਤਰ ਤੇ ਤੀਜੇ ਸ਼ਾਮ ਸਮੇਂ ਸਾਈਡਾਂ ਤੇ ਲੱਗੇ ਫਰੂਟ ਅੱਡਿਆਂ ਤੇ ਭਾਰੀ ਫੋਰਸ ਨਾਲ ਜੇਸੀਬੀ ਦਾ ਪੀਲਾ ਪੰਜਾ ਫੇਰਦਿਆਂ ਹੋਇਆਂ ਅੱਡਿਆਂ ਨੂੰ ਚੁੱਕ ਸਿੱਟ ਦਿੱਤਾ ਗਿਆ। ਦੁਕਾਨਦਾਰਾਂ ਨੇ ਜ਼ਬਰਦਸਤ ਵਿਰੋਧ ਕਰਦਿਆਂ ਦੋਸ਼ ਲਾਏ ਕਿ ਸਾਰਾ ਕੁਝ ਸਿਆਸੀ ਰੰਜਿਸ਼ ਦੇ ਚੱਲਦਿਆਂ ਹੋਇਆ ਹੈ, ਕਿਉਂਕਿ ਚੇਅਰਮੈਨ ਦੇ ਜਮਾਈ ਦਾ ਅੱਡਾ ਉਵੇਂ ਹੀ ਹੈ, ਜਦੋਂ ਕਿ ਬਾਕੀ ਅੱਡੇ ਢਹਿ ਢੇਰੀ ਕਰ ਦਿੱਤੇ ਗਏ ਨੇ। ਬਾਬੂ ਫਰੂਟ ਵਾਲੇ ਨੇ ਕਿਹਾ ਕਿ ਜੇਕਰ ਸੈਕਟਰੀ ਇੰਨੀ ਇਮਾਨਦਾਰੀ ਦਿਖਾਉਂਦਾ ਹੈ ਤਾਂ ਮੰਡੀ ਦੇ ਸ਼ੈੱਡ ਥੱਲੇ ਫੜੀਆਂ ਤੇ ਸੜਕ ਤੇ ਲੱਗਦੇ ਫਰੂਟ ਦੇ ਅੱਡੇ ਤੇ ਚਾਹ ਦੁੱਧ ਦੇ ਅੱਗੇ ਕੀਤੇ ਨਜਾਇਜ਼ ਕਬਜ਼ਿਆਂ ਨੂੰ ਵੀ ਖਾਲੀ ਕਰਵਾਏ। ਉਧਰ ਸੈਕਟਰੀ ਮਾਰਕੀਟ ਕਮੇਟੀ ਦਾ ਕਹਿਣਾ ਹੈ ਕਿ ਟ੍ਰੈਫਿਕ ਸਮੱਸਿਆ ਕਾਫੀ ਸੀ ਅਤੇ ਪਹਿਲਾਂ ਇਹਨਾਂ ਨੂੰ ਨੋਟਿਸ ਦਿੱਤੇ ਗਏ ਸੀ ਅਤੇ ਬਾਥਰੂਮ ਕੋਲ ਇੰਨਾ ਜਗ੍ਹਾ ਦੇ ਰਹੇ ਹਾਂ ਅਤੇ ਪਰਚੀ ਸਿਸਟਮ ਦੇ ਨਾਲ ਡਰਾ ਕੱਢਿਆ ਜਾਵੇਗਾ, ਪਰ ਉਹ ਇਸ ਗੱਲ ਤੇ ਨਹੀਂ ਆ ਰਹੇ। ਇਹ ਕਾਰਵਾਈ ਬਿਨਾਂ ਨੁਕਸਾਨ ਤੋਂ ਕੀਤੀ ਗਈ ਹੈ। ਜਦੋਂ ਸੈਕਟਰੀ ਨੂੰ ਮੰਡੀ ਦੇ ਸ਼ੈੱਡ ਥੱਲੇ ਫੜੀਆਂ ਵੱਲੋਂ ਕੀਤੇ ਗਏ ਕਬਜ਼ਿਆਂ ਬਾਰੇ ਪੁੱਛਿਆ ਤਾਂ ਉਹ ਕੋਈ ਤਸੱਲੀ ਬਖਸ਼ ਜਵਾਬ ਨਾ ਦੇ ਸਕੇ।
ਸਰਦਾਰ ਸਾਹਿਬ, ਤੁਸੀਂ ਇੱਕ ਸਿਆਸੀ ਪਾਰਟੀ ਦੇ ਲੀਡਰ ਵੀ ਹੋ, ਮਜ਼ਦੂਰਾਂ ਦੀ ਪਾਰਟੀ ਹੈ, ਮਜ਼ਦੂਰਾਂ ਦੇ ਹੱਕ 'ਚ ਖੜਦੇ ਹੋ। ਕੱਲ ਮਾਰਕੀਟ ਕਮੇਟੀ ਨੇ ਆ ਫਰੂਟ ਰੇਹੜੀਆਂ ਵਾਲੇ ਜੇਸੀਬੀ ਚਲਾਈ ਹੈ, ਇਹਦੇ ਤੇ ਕੀ ਕਹੋ?
ਦੇਖੋ, ਆਪਾਂ ਸਾਰੇ ਲੋਕਾਂ ਨੇ, ਕੀ ਕਹਿੰਦੇ ਨੇ, ਵੋਟਾਂ ਪਾ ਕੇ ਇਹ ਝਾੜੂ ਪਾਰਟੀ ਨੂੰ ਬਣਾਇਆ ਤੀ। ਇਹਨਾਂ ਨੂੰ ਪੂਰੀ ਤਕੜੀ ਬਹੁਮਤ ਦੇ ਕੇ ਸਰਕਾਰ ਜਿਹੜੀ ਬਣਾਈ ਤੀ। ਆਪਾਂ ਬਹੁਤ ਆਸਾਂ ਤੱਕੀਆਂ ਤੀ ਵੀ ਜਿਹੜੇ ਗਰੀਬ ਮਜ਼ਦੂਰ ਆ, ਰੇਹੜੀ ਫੜ੍ਹੀ ਵਾਲੇ ਨੇ, ਇਹ ਲੋਕਾਂ ਨੂੰ ਰੁਜ਼ਗਾਰ ਆ ਜਿਹੜਾ, ਇਹ ਰੁਜ਼ਗਾਰ ਮਿਲੂਗਾ, ਦੇਣਗੇ ਰੁਜ਼ਗਾਰ ਇਹ। ਪਰ ਅੱਜ ਇਹਨਾਂ ਦੇ 3.25 ਸਾਲ ਬੀਤਣ ਤੋਂ ਬਾਅਦ ਵੀ ਦੇਖੋ, ਇਹ ਰੁਜ਼ਗਾਰ ਤਾਂ ਕੀ ਦੇਣਾ, ਇਹ ਜਿਹੜੇ ਆਪਦਾ ਕੰਮ ਰੁਜ਼ਗਾਰ ਕਰ ਰਹੇ ਨੇ, ਉਹਨਾਂ ਨੂੰ ਵੀ ਉਜਾੜ ਰਹੇ ਨੇ। ਅੱਜ ਮਲੇਰਕੋਟਲੇ ਸਬਜ਼ੀ ਮੰਡੀ ਦੇ ਵਿੱਚ ਆਹ ਕਾਲਜ ਰੋਡ ਤੋਂ ਆਪਾਂ ਐਂਟਰ ਹੁੰਨੇ ਆ ਅੰਦਰ, ਆ ਇਹਨਾਂ ਨੇ ਰੇਲਿੰਗ ਵੀ ਲਾਤੀ ਉਰੇ। ਜਦ ਇਹ ਰੇਲਿੰਗ ਨਹੀਂ ਤੀ ਤਾਂ ਰਸਤਾ ਖੁੱਲਾ ਤੀ, ਤਾਂ ਰੇਹੜੀਆਂ ਜਿਹੜੀਆਂ ਆਈ ਜਾਈ ਜਾਂਦੀਆਂ ਤੀ, ਤਾਂ ਅੱਡਿਆਂ ਰੇਹੜੀਆਂ ਵਾਲੇ ਸਾਈਡਾਂ ਤੇ ਖੜ ਕੇ ਆਪਦਾ ਸੌਦਾ ਜਿਹੜਾ ਵੇਚੀ ਜਾਂਦੇ ਤੀ। ਪਰ ਇਹ ਬੇਈਮਾਨ ਸਰਕਾਰ ਨੇ, ਜਿਹੜੇ ਇੱਥੇ ਦੇ ਚੇਅਰਮੈਨ ਨੇ ਨਵੇਂ ਬਣੇ ਨੇ ਜਾਫਰ ਜੀ, ਪਰ ਉਹਨਾਂ ਨੂੰ ਇਹ ਸਮਝ ਨਹੀਂ ਆਉਂਦੀ ਵੀ ਜਿਹੜੀ ਆਉਣ ਵਾਲਾ ਸਮਾਂ ਸਰਕਾਰ ਦੁਬਾਰਾ ਬਣਾਉਣੀ ਆ ਤਾਂ ਇਸੇ ਲੋਕਾਂ ਨੇ ਬਣਾਉਣੀ ਆ। ਜਦ ਅੱਜ ਇਹਨਾਂ ਦਾ ਰੁਜ਼ਗਾਰ ਤੁਸੀਂ ਉਜਾੜਤਾ ਤਾਂ ਦੁਬਾਰਾ ਆਪਦੀ ਸਰਕਾਰ ਦੀ ਉਮੀਦ ਨਾ ਕਰਿਓ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਖਮਿਆਜਾ ਇਹ ਤੁਹਾਨੂੰ ਭੁਗਤਣਾ ਪੈਣਾਗਾ।
ਸਰਦਾਰ ਸਾਹਿਬ, ਇਹ ਇੱਥੇ ਪਤਾ ਲੱਗਿਆ ਹੈ ਕਿ ਤੁਹਾਡੀ ਨਿਗਾਹ 'ਚ ਹੋਏਗਾ ਕਿ ਸ਼ੈੱਡ ਥੱਲੇ ਫੜੀਏ ਬਹੁਤ ਬੈਠੇ ਨੇ, ਜਿਹੜੇ ਇਲੀਗਲ ਬੈਠੇ ਨੇ, ਜਿਹਨਾਂ ਇਹਨਾਂ ਦੱਸਣ ਦੇ ਮੁਤਾਬਕ ਔਰ ਸ਼ੈੱਡ 55 ਲੱਖ ਰੁਪਏ ਦਾ ਲਾ ਕੇ ਸ਼ੈੱਡ ਵੀ ਬਣਿਆ ਫੜੀਆਂ ਵਾਸਤੇ। ਇਹਦੇ ਤੁਸੀਂ ਕੀ ਇਹ ਮਿਲੀ ਭਗਤ ਜਾਂ ਕੋਈ ਕਰਪਸ਼ਨ ਦਾ ਵੀ?
ਦੇਖੋ, ਇਹ ਤੁਸੀਂ ਸਾਰੇ ਪ੍ਰੈਸ ਵਾਲੇ ਵੀ ਜਾਣਦੇ ਆ, ਲੋਕਾਂ ਨੂੰ ਵੀ ਪਤਾ ਹੀ ਆ ਵੀ ਕਰਪਸ਼ਨ ਤਾਂ ਇਹ ਸਰਕਾਰ ਨੇ ਪਹਿਲਾਂ ਨਾਲੋਂ ਘਟੀ ਨਹੀਂ, ਵਧੀ ਹੋਈ ਆ। ਇਹਨਾਂ ਨੇ ਜੋ ਸਹੂਲਤਾਂ ਲੋਕਾਂ ਨੂੰ ਫੜੀਆਂ ਨੂੰ ਸ਼ੈੱਡ ਬਣਾ ਕੇ ਦੇਣੀ ਤੀ, ਕੋਈ ਸਹੂਲਤ ਸਾਡੀ ਸਬਜ਼ੀ ਮੰਡੀ 'ਚ ਦਿੱਤੀ ਨਹੀਂ ਹੋਈ। ਪਰ ਇੱਕ ਦੂਜੇ ਦੇ ਵਿੱਚ ਫੜੀਏ ਵੀ ਫਸੀ ਬੈਠੇ ਨੇ ਅੰਦਰ, ਤਰੀਕੇ ਨਾਲ ਕੋਈ ਗਾਹਕ ਵੀ ਉਹਨਾਂ ਕੋਲੇ ਆਉਂਦਾ ਨਹੀਂ, ਉਹਨਾਂ ਦੀ ਵੀ ਮਜਬੂਰੀ ਆ ਸੌਦਾ ਵੇਚਣ ਦੀ। ਇਹਨਾਂ ਨੂੰ ਕੋਈ ਸ਼ੈੱਡ ਇਦਾਂ ਦੇ ਪਾ ਕੇ ਨਹੀਂ ਦਿੱਤੇ ਹੋਏ ਉਰੇ।
ਨਹੀਂ, ਪਰਲੇ ਪਾਸੇ ਸ਼ੈੱਡ ਪਾ ਜਿੱਥੇ ਉਹ ਆਪਾਂ ਸਬਜ਼ੀ ਭਰ ਰਹੇ।
ਦੇਖੋ, ਉਹ ਸ਼ੈੱਡ ਨੂੰ ਇਦਾਂ ਹੀ ਲਾ ਕੇ ਪਿੱਲਰ ਖੜੇ ਕਰਿਆ ਹੋਇਆ, ਜਦ ਉੱਥੇ ਸਹੂਲਤ ਹੀ ਨਹੀਂ ਕਿਸੇ ਫੜੀਏ ਨੂੰ ਦਿੱਤੀ, ਉਹ ਸ਼ੈੱਡ ਦਾ ਕੀ ਫਾਇਦਾ? ਉਹਨੂੰ ਕਿਵੇਂ ਗਿਣੋਗੇ ਵੀ ਤੁਸੀਂ ਸਹੂਲਤ ਦੇਤੀ? ਉਹ ਤਾਂ ਬੇਕਾਰ ਹੀ ਆ।
ਸੈਕਟਰੀ ਸਾਹਿਬ, ਕੱਲ ਫਰੂਟ ਦੇ ਜਿਹੜੇ ਅੱਡੇ ਚੁਕਾਏ ਨੇ, ਉਹਨਾਂ ਦਾ ਦੋਸ਼ ਹੈ ਸਾਡੇ ਨਾਲ ਪੋਲੀਟੀਕਲੀ ਜਿਹੜਾ ਹੈ ਧੱਕਾ ਵਰਤਿਆ ਗਿਆ ਇਹਦੇ ਬਾਰੇ।
ਜੀ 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 ਨਹੀਂ ਸਰ, ਉਹ ਨਾ ਇਹ ਜਾਣ ਬੁੱਝ ਕੇ ਕਹਿ ਰਹੇ ਨੇ, ਇਹ ਨਜਾਇਜ਼ ਕਬਜ਼ੇ ਨੇ ਜੀ। ਇਹ ਕੋਈ ਉੱਥੇ ਅਲਾਉਡ ਨਹੀਂ ਹੈਗੇ, ਨਾ ਉਹ ਲਾਇਸੈਂਸ ਨੇ, ਉਹ ਸਾਡੇ ਲਾਇਸੈਂਸੀ ਵੀ ਹੈ ਨਹੀਂ। ਇਹ ਤੇ ਫੜੀਆਂ ਵਰ ਕੇ ਵੇਚਦੇ ਨੇ, ਅੱਗੇ ਪਿੱਛੇ ਵੇਚੀ ਜਾਂਦੇ ਸੀਗੇ। ਲੈਬੋਰਟਰੀ ਬਲਾਕ ਨੂੰ ਸਾਰਾ ਘੇਰ ਲਿਆ ਇਹਨਾਂ ਨੇ ਪਿੱਛੇ ਨਾ, ਬਾਥਰੂਮ ਵਾਲੀ ਲੈਬੋਰਟਰੀ ਬਲਾਕ, ਉਹ ਦਿਖਦਾ ਹੀ ਨਹੀਂ ਕਿਸੇ ਨੂੰ ਜੀ। ਇਹਨਾਂ ਨੂੰ ਕਿਹਾ, ਇਹਨਾਂ ਨੂੰ ਨੋਟਿਸ ਭੇਜੇ। ਪਿਛਲੀ ਈਦ ਦੀ ਗੱਲ ਹੈ, ਪਿਛਲੀ ਮਿੱਟੀ ਈਦ ਹੁੰਦੀ ਹੈ ਉਦੋਂ ਪਹਿਲਾਂ ਤੋਂ ਮੈਂ ਲੱਗਿਆ ਹੋਇਆ, ਰੋਜ਼ ਇਹਨਾਂ ਨੂੰ ਕਹਿ ਕੇ ਜਾਂਦਾ ਤੇ ਹਰ ਹਫ਼ਤੇ ਇਹਨਾਂ ਨੂੰ ਨੋਟਿਸ ਭੇਜ ਰਹੇ ਹਾਂ ਅਸੀਂ ਵੀ ਇੱਥੋਂ ਚੱਕ ਲਓ ਜਾਂ ਜਿੱਥੇ ਤੁਹਾਨੂੰ। ਫਿਰ ਉਹਦੇ ਅਸੀਂ ਪਰਚੀਆਂ ਪਾ ਲਈਆਂ ਜੀ ਵੀ ਆਹ ਲਓ ਜੀ, ਆਹ ਸਾਰੀਆਂ ਪਰਚੀਆਂ ਪਈਆਂ ਨੇ, ਸਾਰੇ ਬੰਦੇ ਨੇ ਆਪ ਪਰਚੀਆਂ ਚੱਕੀਆਂ ਨੇ ਉਰੇ, ਇਸ ਦਫ਼ਤਰ ਦੀ ਗੱਲ ਹੈ। ਤੇ ਫਿਰ ਮੈਂ ਕਿਹਾ ਮੇਰੇ ਕੋਲ ਪਈਆਂ ਨੇ ਪਰਚੀਆਂ, ਕਿਹਦੀ ਕਿਹਦੀ ਕੀ ਨਿਕਲੀ ਹੈ, ਲਿਸਟ ਮੇਰੇ ਕੋਲ ਹੈਗੀ ਹੈ, ਮੋਬਾਈਲ 'ਚ ਹੈਗੀ ਹੈ, ਵੀਡੀਓ ਹੈਗੀ ਹੈ। ਤੇ ਪਰਚੀਆਂ ਉਹ ਫੇਰ ਕਹਿੰਦੇ ਚਲੋ ਈਦ ਤੱਕ ਦੇ ਦਿਓ ਜੀ, ਈਦ ਨੂੰ ਸਾਡਾ ਹੁੰਦਾ ਇੱਕ ਕੰਮ ਹੁੰਦਾ ਜ਼ਿਆਦਾ। ਮੈਂ ਕਿਹਾ ਚਲੋ ਰੁਜ਼ਗਾਰ ਆ ਬੰਦਿਆਂ ਦਾ ਕੰਮ ਕਰ।
ਉਹਨਾਂ ਦਾ ਦੋਸ਼ ਇਹ ਵੀ ਹੈ ਕਿ ਇਲੀਗਲ ਜਿਹੜੇ ਸ਼ੈੱਡ ਥੱਲੇ ਫੜੀਏ ਬੈਠੇ, ਇਲੀਗਲ ਬੈਠੇ ਨੇ ਵੀ ਉਹਨਾਂ ਸ਼ੈੱਡ ਥੱਲੇ ਸਬਜ਼ੀ ਮੰਡੀ ਇਲੀਗਲ ਬੈਠੇ, ਉਹਨਾਂ ਤੇ ਕਾਰਵਾਈ ਹੋ ਰਹੀ, ਸਾਡੇ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਕਿੱਥੇ ਸਰ? ਸਰ ਕਿਤੇ ਨਹੀਂ ਹੋਣਾ। ਉਹਨਾਂ ਨੂੰ ਕਿਹਾ ਉੱਥੇ ਬਹਿ ਜਾਓ, ਉੱਥੇ ਰਸਤਾ ਪਤਾ ਕੀ ਹੈ, ਫੜੀ ਵਾਲੇ ਉਹਨੂੰ ਇਹਨੂੰ ਅਸੀਂ ਇਹ ਨਹੀਂ ਕਹਿੰਦੇ ਨਾ ਵੇਚੋ, ਟ੍ਰੈਫਿਕ ਬੰਦ ਨਾ ਕਰੋ, ਰਸਤਾ ਨਾ ਬੰਦ ਕਰੋ, ਉੱਥੇ ਬਹਿ ਜਾਂਦੇ ਜਿੱਥੇ ਬੈਠੇ ਨੇ ਫੜੀ ਵਾਲਾ।
ਨਹੀਂ, ਉਹ ਇਹ ਵੀ ਦੋਸ਼ ਲਾ ਰਹੇ ਵੀ ਜਿਹੜੇ ਸ਼ੈੱਡ ਦੇ ਆਲੇ ਦੁਆਲੇ ਰੋਡ ਹੈ, ਰੋਡ ਤੇ ਲੱਗਣ ਜਗ੍ਹਾ ਨਹੀਂ ਹੁੰਦੀ, ਉੱਥੇ ਵੀ ਨਜਾਇਜ਼ ਕਬਜ਼ੇ ਨੇ।
ਜੀ ਜੀ
ਜੇ ਸਾਡੇ ਕਬਜ਼ੇ ਦੀ ਗੱਲ ਕਰਦੇ, ਉੱਧਰ ਵੀ ਕਬਜ਼ਾ ਹੁੰਦਾ, ਤਾਂ ਉੱਥੇ ਕੀ ਕਰ ਰਹੇ ਹੋ?
ਸਰ ਜੇ ਮੈਂ ਤੁਹਾਨੂੰ ਦੱਸਦਾ, ਉੱਥੋਂ ਜਦੋਂ ਸਵੇਰੇ ਕਿਸਾਨ ਆਉਂਦੇ ਨਾ, ਕਿਸਾਨ ਨੂੰ ਨਿਕਲਣ ਨੂੰ ਜਗ੍ਹਾ ਨਹੀਂ ਹੁੰਦੀ ਉੱਥੇ। ਹੁਣ ਜੇ ਉਦੋਂ ਬਾਅਦ ਉਹ ਚੱਕ ਤੇ ਉੱਥੋਂ ਪਿੱਛੇ ਕਰਤੇ ਨੂੰ ਦੁਕਾਨਾਂ ਦੇਵਾਂਗੇ ਇਹਨਾਂ ਨੂੰ, ਦੁਕਾਨਾਂ ਇਹਨਾਂ ਨੂੰ ਪਿੱਛੇ ਪਾ ਕੇ ਜਿਵੇਂ ਕਿ ਜਿੱਥੇ ਤੇ ਨਿਕਲੇ ਨੇ, ਆਪ ਮੰਨਦੇ ਵੀ ਨੇ ਕਈ ਬੰਦੇ ਤਾਂ, ਜਿਹੜੇ ਬੰਦੇ ਸਿਆਣੇ ਨੇ ਉਹ ਮੰਨਦੇ ਨੇ ਵੀ ਟ੍ਰੈਫਿਕ ਦੀ ਸਮੱਸਿਆ ਸਾਨੂੰ, ਵੀ ਉਹ ਅਸੀਂ ਉਕਲੇ ਦੇਵਾਂਗੇ ਇਹਨਾਂ ਨੂੰ ਦੁਕਾਨਾਂ ਤੇ। ਜੇ ਉਦੋਂ ਬਾਅਦ ਦੂਜਿਆਂ ਦੇ ਵੀ ਉਹਨਾਂ ਦੂਜੇ ਵੀ ਚੱਕਾਂਗੇ।
ਇਹ ਵੀ ਦੋਸ਼ ਲੱਗ ਰਹੇ ਵੀ ਚੇਅਰਮੈਨ ਦੇ ਸਾਲੇ ਦੀ ਦੁਕਾਨ ਹੈ ਕੋਈ ਜਮਾਈ ਦੀ, ਉਹ ਦੁਕਾਨ ਨੂੰ ਕੱਲ ਛੇੜਿਆ ਤੱਕ ਨਹੀਂ ਗਿਆ, ਉਹ ਤਾਂ ਉੱਥੇ ਵੀ ਖੜੀ ਹੈ ਵੀ ਉਹਨਾਂ ਨੂੰ ਕੋਈ ਉਹਨਾਂ ਦੇ ਅੱਡੇ ਲਵਾਉਣ ਵਾਸਤੇ ਸਾਰਾ ਕੀਤਾ ਜਾ ਰਿਹਾ ਕੰਮ।
ਨਹੀਂ, ਉਹ ਤਾਂ ਦੋ ਮੈਨੂੰ ਤਾਂ ਕੱਲ੍ਹ ਪਤਾ ਲੱਗਿਆ ਵੀ ਉਹ ਦੁਕਾਨ ਚੇਅਰਮੈਨ ਦੀ ਜਵਾਈ ਦੀ ਹੈ, ਮੈਨੂੰ ਸੀ ਪਤਾ ਜੀ। ਉਹ ਤੋਂ ਬਿਨਾਂ ਇੱਕ ਦੁਕਾਨ ਹੋਰ ਬੰਦ ਹੈ, ਉਹ ਵੀ ਉਹਨੂੰ ਕਿਹਾ ਵੀ ਚੱਲ ਸਵੇਰ ਤੱਕ ਚੱਕ ਲੈ, 10 ਵਜੇ ਤੱਕ। ਇਹਨੂੰ ਵੀ ਕਿਹਾ ਵੀ ਚੱਕ ਲਾ। ਇਹ ਹਾਲੇ ਕਿ ਕਹਿ ਰਿਹਾ ਵੀ ਮੈਂ ਉਹ ਅੱਡਿਆਂ ਦੇ ਵਿੱਚ ਨਹੀਂ, ਮੇਰੇ ਤਾਂ ਅਲੱਗ ਆ, ਇੱਧਰਲੇ ਪਾਸੇ ਵਾਲੀ ਨਹੀਂ ਛੇੜਿਆ ਸੀ। ਉਹ ਕਹਿੰਦਾ ਮੈਂ ਤਾਂ ਇੱਧਰ ਹੈ ਹੀ ਨਹੀਂ। ਉਹ ਮੈਨੂੰ ਕੱਲ੍ਹ ਮੈਨੂੰ ਫੋਨ ਆਇਆ ਸੀ।
ਉਹ ਵੀ ਸਰ ਨਜਾਇਜ਼ ਕਬਜ਼ੇ 'ਚ ਹੈ ਜੀ, ਉਹ ਵੀ ਚੱਕੀ ਜਾਊਗੀ।
ਹਾਂਜੀ ਹਾਂਜੀ, ਚੱਕਾਂਗੇ ਜੀ, ਜੋ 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 ਬਿਲਕੁਲ ਜੀ, ਬਿਲਕੁਲ, ਇਹ 'ਚ ਕੋਈ ਉਹ ਨਹੀਂ।
ਸਾਰੇ ਬਾਰ-ਬਾਰ ਚੱਕੇ ਜਾਂਦੇ ਨੇ, ਬਾਰ-ਬਾਰ ਰਖਾਏ ਜਾਂਦੇ ਨੇ, ਇਹਦੀ ਜ਼ਿੰਮੇਵਾਰੀ ਕਿਹਦੀ ਬਣਦੀ ਹੈ ਜਿਹਦੇ ਕਿ ਅਧਿਕਾਰੀਆਂ ਦੀ ਹੈ?
ਪਹਿਲਾਂ ਵੀ ਇੱਕ ਵਾਰ ਚੁਕਾਏ ਗਏ ਤੇ ਫਿਰ ਰੱਖੇ ਗਏ ਨੇ।
ਤੇ ਚੱਕਿਆ ਗਿਆ ਜੀ ਸਰ ਇੱਕ ਵਾਰ। ਹਾਂ, ਫੇਰ ਪਤਾ ਨਹੀਂ ਮੇਰੇ ਆਉਣ ਤੋਂ ਪਹਿਲਾਂ ਪਹਿਲਾਂ ਦੀ ਗੱਲ ਹੈ ਜੀ ਇਹ।
ਕਿ ਇਹਦਾ ਮਤਲਬ ਕਿ ਕਿਤੇ ਨਾ ਕਿਤੇ ਭ੍ਰਿਸ਼ਟਾਚਾਰ ਦਾ ਮਤਲਬ ਨਹੀਂ ਮੁਲਾਜ਼ਮਾਂ ਨਾਲ ਮਿਲੀ ਭਗਤ ਰੱਖੇ ਜਾਂਦੇ ਨੇ।
ਨਹੀਂ ਨਹੀਂ ਸਰ, ਨਹੀਂ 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 ਨਹੀਂ, ਇਹਨਾਂ ਦਾ ਤਾਂ ਕੋਈ ਸਾਡੀ ਹੈ ਹੀ ਨਹੀਂ, ਨਾ ਲਾਇਸੈਂਸ ਹੈ, ਨਾ ਇਹਨਾਂ ਦੀ ਕੋਈ ਫੀਸ ਹੈ।
ਨਹੀਂ, ਜੇ ਰੱਖੇ ਜਾ ਰਹੇ ਨੇ ਇੱਕ ਨੂੰ ਚੁਕਾ
ਨਹੀਂ ਕੋਈ ਇਹਦੇ 'ਚ ਸਰ ਕੋਈ ਇਹੋ ਜਿਹੀ ਗੱਲ ਨਹੀਂ, ਇਹ ਆਪੇ ਆਉਂਦੇ ਨੇ ਜੀ, ਇਹ ਆਪੇ ਆਉਂਦੇ ਆਉਂਦੇ ਅੱਗੇ ਆਉਂਦੇ ਨਾ, ਪਹਿਲਾਂ ਮਤਲਬ ਪਿੱਛੇ ਥੋੜ੍ਹਾ ਜਿਹਾ ਸਾਡੇ ਬੰਦੇ ਜਾਂਦੇ ਨੇ, ਇੱਦੋਂ ਅੱਗੇ ਨਹੀਂ ਵੱਧਦੇ, ਇੱਦੋਂ ਅੱਗੇ ਨਹੀਂ ਵੱਧਦੇ ਜੀ, ਇਹ ਇੱਕ ਨੇ ਆਪੇ ਵੱਧਦੇ ਨੇ ਇਹ।
ਨਹੀਂ, ਇਹ ਅਧਿਕਾਰੀ ਕੀ ਕਰ ਰਹੇ, ਤੁਹਾਡੇ ਮੁਲਾਜ਼ਮ ਕੀ ਕਰਦੇ ਜਿਹੜੇ ਅੱਗੇ ਵਧੀ ਜਾਂਦੇ, ਨਜਾਇਜ਼ ਕਬਜ਼ਾ ਕਰੀ ਜਾਂਦੇ ਨੇ? ਫਿਰ ਤੁਸੀਂ ਨਜਾਇਜ਼ ਕਬਜ਼ੇ ਨੂੰ ਚੁਕਾਉਣ ਦੀ ਕੋਸ਼ਿਸ਼ ਕਰਦੇ ਹੋ। ਨਜਾਇਜ਼ ਕਬਜ਼ੇ ਦਾ ਤਾਂ ਮਤਲਬ ਮਹਿਕਮਾ ਕਰਾ ਰਿਹਾ ਇਲੀਗਲ।
ਜੀ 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 ਨਹੀਂ ਨਹੀਂ ਸਰ, ਇਹ ਨਹੀਂ ਨਹੀਂ, ਇਹ ਆਪੇ ਇੱਥੇ ਬੈਠੇ ਸੀ, ਜਦ ਤੱਕ ਸਾਨੂੰ ਕੋਈ ਦਿੱਕਤ ਨਹੀਂ ਆਈ ਸੀ ਇਹਨੂੰ ਕੁਛ ਕਿਹਾ ਨਹੀਂ ਮੇਰੇ ਆਏ ਤੇ, ਜਿੱਦਾਂ ਮੈਂ ਆਇਆ ਮਤਲਬ। ਹੁਣ ਮੈਂ ਈਦ ਨੂੰ ਹੀ ਆਇਆ ਤੇ ਉਦੋਂ ਹੀ, ਉਦੋਂ ਬਾਅਦ ਹੀ ਮੇਰੇ ਤੋਂ ਟਾਈਮ ਲਈ ਜਾਂਦੇ ਨੇ, ਜਦੋਂ ਜਿੱਦਣ ਦਾ ਮੈਂ ਉਰੇ ਆਇਆ ਪੋਸਟਿੰਗ ਹੋਈ ਹੈ। ਤੇ ਜਿਵੇਂ ਟਾਈਮ ਵੀ ਆ, ਸਾਨੂੰ 2 ਦਿਨ ਦੇ ਦਿਓ, 2 ਦਿਨ ਦੇ ਦਿਓ, ਰੋਜ਼ੇ ਚੱਲਦੇ ਨੇ, ਹੁਣ ਫਿਰ ਈਦ ਆ ਗਈ, ਮਤਲਬ ਇੱਕ ਨੂੰ ਚੱਲਦੇ ਚੱਲਦੇ ਕੱਲ ਤੱਕ ਆ ਗਈ।
ਸਬਜ਼ੀ ਮੰਡੀ ਦੇ ਫੜੀਆਂ ਨੂੰ ਵੀ ਨੋਟਿਸ ਦਿੱਤੇ ਵੀ ਇੱਥੋਂ ਸੈੱਟ?
ਨਹੀਂ, ਜਿੱਥੇ ਜਿੱਥੇ ਸਾਨੂੰ ਦਿੱਕਤ ਹੀ ਨਹੀਂ ਆਉਂਦੀ ਸਰ, ਉੱਥੇ ਅਸੀਂ ਕਿਉਂ?
ਉੱਥੇ ਦਿੱਕਤ ਨਹੀਂ ਹੈਗੀ?
ਨਹੀਂ, ਕੋਈ ਹੈ ਨਹੀਂ ਸਰ। ਜੇ ਆਊਗੀ ਮੈਂ ਦਊਂਗਾ ਜੀ।
ਇਲੀਗਲ ਬੈਠ ਸਕਦੇ ਫੜੀ ਅੰਦਰ ਸ਼ੈੱਡ ਥੱਲੇ?
ਸਰ, ਮੈਨੂੰ ਨਹੀਂ ਲੱਗਦਾ, ਇਹ ਕਹਿੰਦੇ ਨੇ, ਪਰ ਮੈਂ ਦੇਖ ਕੇ ਆਊਂਗਾ ਜਿੱਥੇ ਕਹਿ ਰਹੇ ਨੇ।
ਮਾਰਕੀਟ ਕਮੇਟੀ ਦੇ ਅਸੂਲ ਦੇ ਮੁਤਾਬਕ ਬੈਠ ਸਕਦੇ ਨੇ ਅੰਦਰ?
ਨਹੀਂ ਜੀ।
ਅੱਡੇ ਲਾ ਕੇ?
ਨਹੀਂ, ਮੈਨੂੰ ਨਹੀਂ ਲੱਗਦਾ ਸਰ। ਮੈਨੂੰ ਅਜੇ ਇਹਨਾਂ ਨੇ ਕੱਲ ਦੱਸਿਆ ਵੀ ਉੱਥੇ ਬੈਠੇ ਨੇ, ਉਹ ਵੀ ਮੈਂ ਦੇਖਦਾ। ਮੈਨੂੰ ਨਹੀਂ ਲੱਗਦਾ ਉੱਥੇ ਕੋਈ ਬੈਠਾ ਹੋਊਗਾ।
ਬੈਠ ਨਹੀਂ ਸਕਦੇ, ਫਿਰ ਕਾਰਵਾਈ ਤਾਂ ਉਹਦੀ ਬਣਦੀ।
ਬਿਲਕੁਲ ਬਿਲਕੁਲ ਹੋਊ ਜੀ। ਜਿਹੜੇ ਨਜਾਇਜ਼ ਹੋਊਗਾ ਹੁਣ ਅਸੀਂ ਕਰਾਂਗੇ, ਬਿਲਕੁਲ ਕਰਾਂਗੇ ਜੀ।